ਪਿੰਡ kathgarh ਵਿੱਚ ਡੇਰਾ ਟਿੱਬੀ ਸਾਹਿਬ ਦੇ ਗੱਦੀ ਨਸ਼ੀਨ ਬਾਬਾ ਸਖੀ ਰਾਮ ਵੱਲੋਂ ਆਪਣੇ ਪੁੱਤਰ ਕਾਲੇ ਸ਼ਾਹ ਦੇ ਜਨਮ ਦਿਨ ਮੌਕੇ ਜ਼ਰੂਰਤਮੰਦ ਲੋਕਾਂ ਨੂੰ ਸਿਹਤ ਸਹੂਲਤਾਂ ਦਾ ਲਾਭ ਪ੍ਰਦਾਨ ਕਰਨ ਲਈ ਮੁਫਤ ਮੈਡੀਕਲ ਅਤੇ ਖੂਨਦਾਨ ਕੈਂਪ ਲਗਾ ਕੇ ਮਨੁੱਖਤਾ ਦੀ ਭਲਾਈ ਲਈ ਇੱਕ ਅਨੋਖੀ ਮਿਸਾਲ ਪੇਸ਼ ਕੀਤੀ। ਇਸ ਮੌਕੇ ਤੇ ਫ੍ਰੀ ਮੈਡੀਕਲ ਅਤੇ ਸੰਤ ਗੁਰਮੇਲ ਸਿੰਘ ਮੈਮੋਰੀਅਲ ਹਸਪਤਾਲ ਅਤੇ ਡਾਇਗਨੋਸਟਿਕ ਸੈਂਟਰ ਗੜੀ ਕਾਨੂੰਗੋ ਦੇ ਸਹਿਯੋਗ ਨਾਲ ਲਗਾਏ ਗਏ ਇਸ ਕੈਂਪ ਦਾ ਉਦਘਾਟਨ ਬਾਬਾ ਸਖੀ ਰਾਮ ਵੱਲੋਂ ਕੀਤਾ ਗਿਆ। ਮੌਕੇ ਤੇ ਸੇਵਾਦਾਰ ਕਾਲੇ ਸ਼ਾਹ ਵੱਲੋਂ ਖੂਨਦਾਨੀਆਂ ਤੇ ਆਏ ਹੋਏ ਪਤਵੰਤੇ ਸੱਜਣਾ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ। ਸੰਗਤਾਂ ਦੇ ਲਈ ਚਾਹ ਪਾਣੀ ਅਤੇ ਪਕੌੜਿਆਂ ਦਾ ਲੰਗਰ ਵੀ ਅਤੁੱਟ ਵਰਤਾਇਆ ਗਿਆ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਆਦਾਬ, ਅਸਲਾਮ ਅਲੈਕਮ। ਅੱਜ ਮੈਂ ਪਹੁੰਚਿਆ ਜੀ ਦਰਬਾਰ ਟਿੱਬੀ ਸਾਹਿਬ, kathgarh balachaur। ਬਾਬਾ ਸਖੀ ਰਾਮ ਜੀ ਔਰ ਉਹਨਾਂ ਦੇ ਬੇਟੇ ਬਾਬਾ ਕਾਲੇ ਸ਼ਾਹ ਜੀ, ਇਸ ਦਰਬਾਰ ਦੇ ਜਿਹੜੇ ਸੇਵਾਦਾਰ ਨੇ, ਅੱਜ ਉਹਨਾਂ ਦਾ ਜਨਮ ਦਿਨ ਵੀ ਹੈ ਜੀ। ਮੇਰੇ ਵੱਲੋਂ ਬਹੁਤ ਸਾਰੀਆਂ ਮੁਬਾਰਕਾਂ ਔਰ ਬਹੁਤ ਸਾਰੀ ਸੰਗਤ ਇੱਥੇ ਉਹਨਾਂ ਨੂੰ ਵਧਾਈਆਂ ਦੇਣ ਵਾਸਤੇ ਪਹੁੰਚੀ ਆ ਤੇ ਮੈਂ ਗਾ ਕੇ ਵੀ ਹਾਜ਼ਰੀ ਲਵਾਉਣੀ ਆ। ਮੈਂ ਜਦ ਵੀ ਇਸ ਦਰਬਾਰ ਦੇ ਵਿੱਚ ਆਉਣਾ, ਬਹੁਤ ਅੱਛਾ ਲੱਗਦਾ ਔਰ ਮੈਂ ਅੱਜ ਪਹਿਲੀ ਵਾਰ ਨਹੀਂ ਆਇਆ, ਮੈਂ ਬਹੁਤ ਸਾਲਾਂ ਤੋਂ ਇਸ ਦਰਬਾਰ ਦੇ ਵਿੱਚ ਹਾਜ਼ਰੀ ਭਰ ਰਿਹਾ। ਤੇ ਸਾਨੂੰ ਗੁਰੂਆਂ ਨਾਲ, ਅਹ ਗੁਰੂਆਂ ਦੇ ਲੜ ਲੱਗਣਾ ਚਾਹੀਦਾ, ਜੁੜਨਾ ਚਾਹੀਦਾ ਦਰਬਾਰਾਂ ਦੇ ਨਾਲ, ਤਾਂ ਕਿ ਨਸ਼ਿਆਂ ਤੋਂ ਬਚਿਆ ਜਾ ਸਕੇ ਔਰ ਬੁਰਾਈਆਂ ਤੋਂ ਬਚਿਆ ਜਾ ਸਕੇ। ਬਹੁਤ ਬਹੁਤ ਧੰਨਵਾਦ, ਤੁਸੀਂ ਵੀ ਆਓ, ਆਸ਼ੀਰਵਾਦ ਲਓ।
ਆਪਣਾ ਖੂਨਦਾਨ ਕਰਕੇ ਸਭ ਤੋਂ ਉੱਤਮ ਦਾਨ ਹੈ ਜਿਹੜਾ ਉਹ ਖੂਨ ਦਾ ਦਾਨ ਹੈ, ਜਿਹੜਾ ਕਿ ਬੱਚਿਆਂ ਨੇ ਇਹ ਇੱਥੇ ਦਾਨ ਕੀਤਾ ਹੈ। ਮੈਂ ਅੱਜ ਬਾਬਾ ਜੀ ਨੂੰ, ਕਾਲਾ ਜੀ ਨੂੰ, ਜਿਹੜੇ ਕਿ ਮੁੱਖ ਸੇਵਾਦਾਰ ਹੈ, ਉਹਨਾਂ ਨੂੰ ਉਹਨਾਂ ਦੇ ਜਨਮ ਦਿਨ ਤੇ ਲੱਖ ਲੱਖ ਵਧਾਈ ਦਿੰਦੀ ਆ ਔਰ ਸਾਰਿਆਂ ਵੱਲੋਂ ਜਿਹੜਾ ਕਿ ਮੈਂ ਉਹਨਾਂ ਨੂੰ ਸ਼ੁਭ ਕਾਮਨਾ ਕਰਦੀ ਹਾਂ ਕਿ ਪਰਮਾਤਮਾ ਉਹਨਾਂ ਦੀ ਲੰਬੀ ਉਮਰ ਬਖਸ਼ੇ ਔਰ ਚ- ਹਮੇਸ਼ਾ ਚੜ੍ਹਦੀ ਕਲਾ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।